ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਹਿਮਾਲਿਆ ਦੀਆਂ ਸ਼ਾਂਤ ਤੇ ਗੂੜ੍ਹ ਗੁਫਾਵਾਂ ਵਿੱਚ ਹੌਲੀ-ਹੌਲੀ ਹਵਾ ਵਗ ਰਹੀ ਸੀ। ਅਸਮਾਨ ਵਿੱਚ ਪੂਰਨਮਾਸੀ ਦਾ ਚੰਨ ਆਪਣੀ ਠੰਡੀ ਚਾਨਣੀ ਬਖੇਰ ਰਿਹਾ ਸੀ। ਉਸ ਰਾਤ ਮਾਤਾ ਪਾਰਵਤੀ ਜੀ ਆਪਣੇ ਆਰਾਧਿਆ, ਆਪਣੇ ਪਤੀ ਭਗਵਾਨ ਸ਼ਿਵ ਜੀ ਮਹਾਰਾਜ ਜੀ ਮਸਤ ਮਦਾਰੀ ਡਮਰੂ ਵਾਲੀ ਸਰਕਾਰ ਦੇ ਨੇੜੇ ਬੈਠੀ ਸੀ। ਉਹਨਾਂ ਦੇ ਮਨ ਵਿੱਚ ਇੱਕ ਗਹਿਰਾ ਸਵਾਲ ਉੱਠ ਰਿਹਾ ਸੀ। ਉਹਨਾਂ ਨੇ ਹੌਲੀ ਜਿਹੀ ਨਾਲ ਪੁੱਛਿਆ, ਕਹਿੰਦੇ Mahadev ਭੋਲੇਨਾਥ, ਉਹਨਾਂ ਨੇ ਕਿਹਾ, ਸਵਾਮੀ, ਸੰਸਾਰ ਵਿੱਚ ਅਣਗਿਣਤ ਲੋਕ ਤੁਹਾਨੂੰ ਪ੍ਰਸੰਨ ਕਰਨ ਲਈ ਵੱਖੋ ਵੱਖ ਸਾਧਨ ਅਪਣਾਉਂਦੇ ਹੈ। ਕੋਈ ਮੰਤਰ ਜਾਪ ਕਰਦਾ ਹੈ, ਕੋਈ ਯੱਗ ਕਰਦਾ ਹੈ, ਕੋਈ ਹਵਨ ਕਰਦਾ ਹੈ, ਕੋਈ ਕਠੋਰ ਤਪ ਕਰਦਾ ਹੈ, ਕੋਈ ਤੁਹਾਡੇ ਚਰਨਾਂ 'ਚ ਆ ਕੇ ਜਲ ਚੜ੍ਹਾਉਂਦਾ ਹੈ, ਕੋਈ ਦੁੱਧ ਚੜ੍ਹਾਉਂਦਾ ਹੈ, ਕੋਈ ਬੇਲ ਪੱਤਰ ਚੜ੍ਹਾਉਂਦਾ ਹੈ। ਪਰੰਤੂ ਮੈਂ ਇਹ ਜਾਣਨਾ ਚਾਹੁੰਦੀ ਹਾਂ ਕਿ ਇਹਨਾਂ ਸਭ ਵਿੱਚ ਸਭ ਤੋਂ ਮਹਾਨ ਭਗਤੀ ਕਿਹੜੀ ਹੈ ਜੋ ਸਿੱਧੇ ਦਿਲ ਤੋਂ ਤੁਹਾਨੂੰ ਪ੍ਰਿਯ ਹੋ ਜਾਂਦੀ ਹੈ। ਹੁਣ ਇੱਥੇ ਜ਼ਰਾ ਗੌਰ ਕਰਨਾ, ਇਹ ਉਹਨਾਂ ਲੋਕਾਂ ਲਈ ਜਿਹੜੇ ਇਬਾਦਤ ਕਰਦੇ ਆ, ਬੰਦਗੀ ਕਰਦੇ ਆ, ਕਰਮ ਵੀ ਕਰਦੇ ਆ। ਉਹ ਦੱਸਿਆ ਗਿਆ ਹੈ ਕਿ ਰੱਬ ਨੂੰ ਆਖਰ ਕਿਹੜੀ ਜਿਹੜੀ ਭਗਤੀ ਹੈ ਉਹ ਪਿਆਰੀ ਹੁੰਦੀ ਹੈ। ਜ਼ਰਾ ਗੌਰ ਕਰਨਾ, ਇਬਾਦਤ ਕਿਹੜੀ ਪਿਆਰੀ ਹੁੰਦੀ ਹੈ। ਤਾਂ ਭਗਵਾਨ ਸ਼ਿਵ ਜੀ ਮਹਾਰਾਜ ਜੀ ਨੇ ਮਾਤਾ ਪਾਰਵਤੀ ਜੀ ਵੱਲ ਦੇਖਿਆ ਤੇ ਉਹਨਾਂ ਦੇ ਤਿੰਨ ਨੇਤਰਾਂ ਵਿੱਚ ਬਾਬਾ ਜੀ ਦਿਵਯ ਕਰੁਣਾ ਤੇ ਅਸੀਮ ਗਿਆਨ ਦੀ ਜੋਤ ਝਲਕ ਰਹੀ ਸੀ। ਉਹ ਹੌਲੀ ਜਿਹੀ ਮੁਸਕਰਾਏ ਤੇ ਕਹਿਣ ਲੱਗੇ, ਦੇਵੀ, ਤੁਹਾਡਾ ਸਵਾਲ ਬੜਾ ਗੂੜ੍ਹ ਹੈ ਤੇ ਯੁੱਗਾਂ ਤੋਂ ਸਾਧਕ ਇਸ ਦਾ ਜਵਾਬ ਲੱਭਦੇ ਪਏ ਨੇ। ਇਹ ਹਰ ਬੰਦਾ ਲੱਭਦਾ ਹੈ ਕਿ ਕਿੱਦਾਂ ਰੱਬ ਨੂੰ ਰਾਜੀ ਕਰ ਲਈਏ, ਜਾਂ ਜਿਹਨੂੰ ਵੀ ਆਪਾਂ ਆਪਣੇ ਇਸ਼ਟ ਨੂੰ ਕਿਵੇਂ ਰਾਜੀ ਕਰ ਲਈਏ। ਕਿ ਭਗਤੀ ਕੇਵਲ ਬਾਹਰੀ ਆਚਰਣ ਤੋਂ ਨਹੀਂ ਹੁੰਦੀ, ਉਹਦਾ ਮੂਲ ਭਾਵ ਅੰਦਰ ਛਿਪਿਆ ਰਹਿੰਦਾ ਹੈ। ਅੱਜ ਮੈਂ ਤੁਹਾਨੂੰ ਇੱਕ ਪ੍ਰਾਚੀਨ ਕਥਾ ਸੁਣਾਵਾਂਗਾ ਜਿਸ ਤੋਂ ਇਹ ਸਪਸ਼ਟ ਹੋ ਜਾਵੇਗਾ ਕਿ ਸਭ ਤੋਂ ਵੱਡੀ ਭਗਤੀ, ਇਬਾਦਤ, ਬੰਦਗੀ ਕਿਹੜੀ ਹੈ। ਇੰਨਾ ਕਹਿ ਕੇ Mahadev ਜੀ ਨੇ, ਉਹ ਮਸਤ ਮਦਾਰੀ ਡਮਰੂ ਵਾਲੀ ਸਰਕਾਰ ਮੇਰੀ, ਉਹਨਾਂ ਨੇ ਇੱਕ ਦਿਵਯ ਦ੍ਰਿਸ਼ ਪ੍ਰਗਟ ਕਰ ਦਿੱਤਾ। ਪਾਰਵਤੀ ਜੀ ਨੂੰ ਲੱਗਿਆ ਜਿਵੇਂ ਉਹ ਸਮੇਂ ਦੇ ਪ੍ਰਵਾਹ ਵਿੱਚ ਪਿੱਛੇ ਵਾਪਸ ਜਾ ਰਹੀ ਹੋਣ। ਸਾਹਮਣੇ ਇੱਕ ਪ੍ਰਾਚੀਨ ਨਗਰ, ਪੁਰਾਣਾ ਨਗਰ ਸੀ ਤੇ ਉਸ ਵਿੱਚ ਰਹਿਣ ਵਾਲਾ ਇੱਕ ਸਧਾਰਨ ਕਿਸਾਨ ਦਿਖਾਈ ਦਿੱਤਾ, ਜੋ ਦਿਨ ਰਾਤ ਕਠਿਨ ਪਰਿਸ਼ਰਮ ਕਰਦਾ ਸੀ, ਤਪੱਸਿਆ ਕਰਦਾ, ਪਰ ਹਰ ਕਾਰਜ ਤੋਂ ਪਹਿਲਾਂ ਉਹ ਸ਼ਿਵ ਜੀ ਮਹਾਰਾਜ ਜੀ ਦੇ ਨਾਮ ਨੂੰ ਜਿਹੜਾ ਹੈ ਸਿਮਰਨ ਜ਼ਰੂਰ ਕਰਦਾ, ਸਿਮਰਨ ਜ਼ਰੂਰ ਕਰਦਾ, ਕੋਈ ਵੀ ਕਰਮ ਕਰਨ ਲੱਗਿਆ।
ਭਗਵਾਨ ਸ਼ਿਵ ਜੀ ਮਹਾਰਾਜ ਜੀ ਨੇ ਕਿਹਾ, ਦੇਵੀ, ਇਸ ਕਿਸਾਨ ਦੀ ਕਥਾ ਤੋਂ ਤੁਹਾਨੂੰ ਇਹ ਸਮਝ ਆਊਗੀ ਕਿ ਭਗਤੀ ਦਾ ਅਸਲੀ ਸਰੂਪ ਕੀ ਹੈ, ਬੰਦਗੀ ਕਿਹਨੂੰ ਕਹਿੰਦੇ, ਉਹਦਾ ਅਸਲੀ ਸਰੂਪ ਕੀ ਹੈ। ਉਸ ਪ੍ਰਾਚੀਨ ਨਗਰ ਦਾ ਨਾਮ ਸੀ ਕਿਰਪਾਲਪੁਰ। ਇੱਥੇ ਦੇ ਲੋਕ ਸਧਾਰਨ ਜੀਵਨ ਜੀਂਦੇ ਸਨ, ਖੇਤੀਬਾੜੀ ਕਰਦੇ ਤੇ ਆਪਸ ਵਿੱਚ ਬੜੇ ਭਾਈਚਾਰੇ ਨਾਲ ਰਹਿੰਦੇ। ਉਸੇ ਨਗਰ ਵਿੱਚ ਇੱਕ ਕਿਸਾਨ ਰਹਿੰਦਾ ਸੀ ਜਿਹਦਾ ਨਾਮ ਸੀਗਾ ਧਨੰਜੇ। ਉਹਦਾ ਘਰ ਕੱਚੀ ਮਿੱਟੀ ਦਾ ਬਣਿਆ ਹੋਇਆ, ਜਿਸ ਵਿੱਚ ਉਹਨਾਂ ਦੀ ਘਰਵਾਲੀ ਗੌਰੀ ਤੇ ਦੋ ਛੋਟੇ ਬੱਚੇ ਰਹਿੰਦੇ ਸਨ। ਧਨੰਜੇ ਦਾ ਜਿਹੜਾ ਜੀਵਨ ਹੈ ਉਹ ਬੜਾ ਸਧਾਰਨ ਸੀ। ਨਾ ਕੋਈ ਵੱਡੀ ਧਨ ਦੌਲਤ, ਨਾ ਕੋਈ ਵੈਭਵ, ਨਾ ਕੋਈ ਜ਼ਿਆਦਾ ਸ਼ੋਹਰਤ, ਨਾ ਕੋਈ ਵਿਸ਼ੇਸ਼ ਜਿਹੜੀ ਹੈ ਵਿਦਵਤਾ ਹੈ, ਪੜ੍ਹਾਈ ਨਹੀਂ ਕੋਈ ਐਸੀ। ਪਰ ਉਹਨਾਂ ਵਿੱਚ ਇੱਕ ਵਿਸ਼ੇਸ਼ਤਾ ਸੀ ਕਿ ਉਹ ਹਰ ਕੰਮ ਦੀ ਸ਼ੁਰੂਆਤ ਜਦੋਂ ਉਹਨਾਂ ਨੇ ਕਰਨੀ ਤਾਂ ਉਹਨਾਂ ਨੇ ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ ਇਹ ਕਹਿ ਕੇ ਕਰਦੇ ਸੀ ਬਾਬਾ ਜੀ। ਹੁਣ ਜ਼ਰਾ ਗੌਰ ਕਰਨਾ, ਹੁਣ ਇੱਥੇ ਲਾ ਲਓ ਵੀ ਉਹ ਪਹਿਲਾਂ ਕਾਰਿਆ ਕਰਨ ਤੋਂ ਪਹਿਲਾਂ ਵਾਹਿਗੁਰੂ ਕਹਿੰਦੇ ਸੀ, ਰਾਮ ਰਾਮ ਕਹਿੰਦੇ ਸੀ, ਜਿੱਥੇ ਯਕੀਨ ਸੀ ਉਹਦਾ ਨਾਮ ਲੈਂਦੇ ਸੀ। ਪਰ ਇਹ ਭਗਵਾਨ ਸ਼ਿਵ ਜੀ ਮਹਾਰਾਜ ਜੀ ਦੀ ਕਥਾ ਹੈ, ਤਾਂ ਉਹਦੇ ਵਿੱਚ ਉਹ ਜਿਹੜੇ ਕਿਸਾਨ ਸਨ ਉਹ ਓਮ ਨਮः ਸ਼ਿਵਾਏ ਕਹਿ ਕੇ ਉਹ ਸ਼ੁਰੂਆਤ ਕਰਦੇ ਸੀ ਕੋਈ ਵੀ ਕੰਮ ਕਰਨ ਲੱਗਿਆ। ਤਾਂ ਰੱਬ ਦੇ ਨਾਮ ਸਾਰੇ ਬਾਬਾ ਜੀ ਇੱਕ ਹੀ ਹੈ। ਤੇ ਹਰ ਸਾਹ ਵਿੱਚ ਭਗਵਾਨ ਸ਼ਿਵ ਜੀ ਮਹਾਰਾਜ ਜੀ ਦਾ ਸਿਮਰਨ ਕਰਦੇ। ਸਵੇਰ ਹੁੰਦਿਆਂ ਹੀ ਉਹ ਸਭ ਤੋਂ ਪਹਿਲਾਂ ਆਪਣੀ ਗਊਸ਼ਾਲਾ ਵਿੱਚ ਜਾਂਦੇ ਤੇ ਗਾਂ ਦਾ ਮੱਥਾ ਜਿਹੜਾ ਸਲਾ ਕੇ ਕਹਿੰਦੇ, ਭੋਲੇਨਾਥ ਦਾ ਆਸ਼ੀਰਵਾਦ ਹੈ ਕਿ ਇਹ ਗਾਂ ਮੈਨੂੰ ਦੁੱਧ ਦਿੰਦੀ ਹੈ, ਇਹ ਸਭ ਉਹਦੀ ਕਿਰਪਾ ਹੈ, ਉਸ ਮਾਲਕ ਦੀ ਕਿਰਪਾ ਨਾਲ ਹੋ ਰਿਹਾ। ਖੇਤ ਵਿੱਚ ਹਲ ਚਲਾਉਂਦੇ ਸਮੇਂ ਵੀ ਉਹ ਆਪਣੇ ਬਲਦ ਨੂੰ ਥਪਥਪਾ ਕੇ ਕਹਿੰਦੇ, ਇਹ ਵੀ ਉਸ Mahakal Mahadev ਦੇ ਰੂਪ ਨੇ ਜੋ ਮੇਰੇ ਲਈ ਧਰਤੀ ਨੂੰ ਜੋਤ ਰਹੇ ਨੇ। ਇਹ ਸਾਰੇ ਉਹਦੇ ਹੀ ਉਹੀ ਰੰਗ ਹੈ, ਉਹਦੀ ਲੀਲਾ ਹੈ। ਉਹਨਾਂ ਦੀ ਘਰਵਾਲੀ ਅਕਸਰ ਮੁਸਕਰਾ ਕੇ ਕਹਿੰਦੀ, ਤੁਸੀਂ ਤਾਂ ਹਰ ਜਗ੍ਹਾ ਸ਼ਿਵ ਜੀ ਮਹਾਰਾਜ ਜੀ ਨੂੰ ਦੇਖ ਲੈਂਦੇ ਹੋ, ਕਦੇ ਬੱਚਿਆਂ ਵਿੱਚ, ਕਦੇ ਜਾਨਵਰਾਂ ਵਿੱਚ, ਕਦੇ ਗੁਆਂਢੀਆਂ ਵਿੱਚ। ਧਨੰਜੇ ਹੱਸ ਕੇ ਜਵਾਬ ਦਿੰਦੇ, ਕਹਿੰਦੇ, ਦੇਵੀ, ਜਦੋਂ ਸ਼ਿਵ ਜੀ ਸਰਬ ਵਿਆਪਕ ਹੈ, ਜ਼ਰਾ ਗੌਰ ਕਰਨਾ ਜਿਹੜਾ ਰੱਬ ਨੂੰ ਸਾਰੇ ਪਾਸੇ ਮੰਨਦਾ, ਵੀ ਜਦੋਂ ਸ਼ਿਵ ਜੀ ਸਰਬ ਵਿਆਪਕ ਹੈ ਤਾਂ ਉਹਨਾਂ ਨੂੰ ਕੇਵਲ ਮੰਦਰ ਵਿੱਚ ਹੀ ਕਿਉਂ ਲੱਭੀਏ ਫਿਰ? ਜੋ ਭੋਜਨ ਅਸੀਂ ਖਾਂਦੇ ਹਾਂ, ਜੋ ਪਾਣੀ ਅਸੀਂ ਪੀਂਦੇ ਹਾਂ, ਜੋ ਲੋਕ ਸਾਡੇ ਆਸ-ਪਾਸ ਨੇ, ਸਭ ਉਹਨਾਂ ਦਾ ਹੀ ਤਾਂ ਅੰਸ਼ ਹੈ। ਨਗਰ ਦੇ ਹੋਰ ਲੋਕ ਉਸ ਨੂੰ ਸਧਾਰਨ ਤੇ ਕਦੇ-ਕਦੇ ਮੂਰਖ ਵੀ ਮੰਨ ਲੈਂਦੇ, ਕਿਉਂਕਿ ਉਹਨਾਂ ਦੀ ਹੁਣ ਸੱਚੇ ਬੰਦੇ ਨੂੰ ਦੁਨੀਆ ਮੂਰਖ ਕਹਿ ਦਿੰਦੀ ਬਾਬਾ ਜੀ, ਰੱਬ ਦੇ ਇਸ਼ਕ ਵਾਲੇ ਨੂੰ। ਹਾਲਾਂਕਿ ਸਭ ਤੋਂ ਸਿਆਣਾ ਹੀ ਉਹ ਹੈ, ਇਹ ਦੁਨੀਆ ਮੂਰਖਾਂ ਨਾਲ ਭਰੀ ਹੁੰਦੀ ਹੈ, ਜ਼ਰਾ ਗੌਰ ਕਰਨਾ। ਹੁਣ ਕਹਿੰਦੇ ਇਹ ਕਿਸਾਨ ਬਹੁਤ ਭੋਲਾ ਹੈ, ਲੋਕੀ ਕਹਿੰਦੇ ਨਾ ਪੜ੍ਹਿਆ ਲਿਖਿਆ, ਨਾ ਕੋਈ ਵੱਡੀ ਪੂਜਾ ਪਾਠ ਜਾਣਦਾ, ਬਸ ਹਰ ਵੇਲੇ ਸ਼ਿਵ ਸ਼ਿਵ ਕਰਦਾ ਰਹਿੰਦਾ ਹੈ। ਪਰੰਤੂ ਦੇਵਤਾਵਾਂ ਦੀ ਨਿਗਾਹ ਵਿੱਚ ਧਨੰਜੇ ਦੀ ਇਹ ਭਗਤੀ ਜਿਹੜੀ ਹੈ ਉਹ ਅਨੋਖੀ ਸੀ। ਲੋਕਾਂ ਲਈ ਉਹ ਇੱਦਾਂ ਹੀ ਸੀਗੇ, ਪਰ ਉਹ ਰੱਬ ਦੇ ਜਿਹੜੇ ਪਿਆਰੇ ਹੁੰਦੇ ਉਹਨਾਂ ਨੂੰ ਪਤਾ ਹੁੰਦਾ ਕਿ ਭਾਈ ਇਹ ਵਾਕਈ ਕੋਈ ਗੱਲ ਹੈ।
ਉਹ ਨਾ ਤਾਂ ਸ਼ਾਸਤਰ ਦੇ ਕਠਿਨ ਮੰਤਰ ਜਾਣਦੇ ਸੀ, ਨਾ ਕੋਈ ਹਵਨ ਕੁੰਡ, ਨਾ ਵਿੱਚ ਕੋਈ ਆਹੂਤੀ ਦਿੰਦੇ, ਨਾ ਕਿਸੇ ਵੱਡੇ ਯੱਗ ਦਾ ਆਯੋਜਨ ਕਰਦੇ। ਉਹਨਾਂ ਦੀ ਭਗਤੀ ਦਾ ਆਧਾਰ ਸਿਰਫ ਨਿਰਮਲ ਹਿਰਦੇ ਬਾਬਾ ਜੀ, ਪਾਕ ਦਿਲ ਤੇ ਨਿਸਵਾਰਥ ਸੇਵਾ ਸੀ। ਇੱਕ ਦਿਨ ਨਗਰ ਵਿੱਚ ਸ਼ਿਵਰਾਤਰੀ ਦਾ ਪਰਵ ਆਇਆ। ਸ਼ਿਵਰਾਤਰੀ, ਨਗਰ ਵਾਸੀ ਸਭ ਮਿਲ ਕੇ ਮੰਦਿਰ ਵਿੱਚ ਜਿਹੜੇ ਹੈ ਬੜੇ ਆਯੋਜਨ ਕਰਨ ਲੱਗੇ। ਕਿਤੇ ਢੋਲ ਨਗਾੜੇ ਵੱਜ ਰਹੇ ਸੀ, ਕਿਤੇ ਲੋਕ ਦੁੱਧ, ਦਹੀਂ, ਬੇਲ ਪੱਤਰ ਇਕੱਠਾ ਕਰ ਰਹੇ ਸੀ। ਵੱਡੇ ਵੱਡੇ ਪੰਡਤ ਤੇ ਵਪਾਰੀ ਆ ਕੇ ਆਪਣੀ ਹੈਸੀਅਤ ਅਨੁਸਾਰ ਚੜ੍ਹਾਵਾ ਚੜ੍ਹਾਉਣ ਲੱਗੇ। ਮੰਦਿਰ ਵਿੱਚ ਸੋਨੇ ਚਾਂਦੀ ਦੇ ਆਭੂਸ਼ਣ ਤੱਕ ਅਰਪਿਤ ਕੀਤੇ ਗਏ ਬਾਬਾ ਜੀ। ਧਨੰਜੇ ਕੋਲ ਤਾਂ ਇੰਨਾ ਕੁਝ ਵੀ ਨਹੀਂ ਸੀ, ਤਾਂ ਉਹਨਾਂ ਨੇ ਸੋਚਿਆ ਕਿ ਮੇਰੇ ਕੋਲ ਤਾਂ ਬਸ ਇਹ ਥੋੜ੍ਹੀ ਜਿਹੀ ਖੇਤੀ ਹੈ ਤੇ ਘਰ ਵਿੱਚ ਰੱਖਿਆ ਦੁੱਧ ਹੈ ਭਾਈ, ਮੈਂ ਇਸ ਤੋਂ ਵੱਧ ਕੀ ਚੜ੍ਹਾ ਸਕਦਾ ਭੋਲੇਨਾਥ ਨੂੰ। ਉਸ ਰਾਤ ਉਹਨਾਂ ਦੇ ਮਨ ਵਿੱਚ ਉਹਨਾਂ ਨੇ ਨਿਸ਼ਚੈ ਕੀਤਾ ਕਿ ਉਹ ਆਪਣੇ ਖੇਤ ਵਿੱਚ ਗਏ, ਉੱਥੋਂ ਸਾਰਿਆਂ ਤੋਂ ਸੋਹਣਾ ਤੇ ਤਾਜ਼ਾ ਅਨਾਜ ਦੇ ਜਿਹੜੇ ਦਾਣੇ ਚੁਣੇ, ਆਪਣੀ ਗਾਂ ਦਾ ਦੁੱਧ ਕੱਢਿਆ ਤੇ ਇੱਕ ਮਿੱਟੀ ਦੇ ਘੜੇ ਵਿੱਚ ਭਰ ਲਿਆ। ਰਾਹ ਵਿੱਚ ਚੱਲਦੇ ਹੋਏ ਉਹਨਾਂ ਨੇ ਮਨ ਹੀ ਮਨ ਬਾਰ-ਬਾਰ ਜਿਹੜਾ ਹੈ ਓਮ ਨਮः ਸ਼ਿਵਾਇ, ਓਮ ਨਮः ਸ਼ਿਵਾਇ ਦਾ ਜਾਪ ਕੀਤਾ ਮਨ ਵਿੱਚ। ਮੰਦਰ ਪਹੁੰਚੇ ਤਾਂ ਉੱਥੇ ਬੜੀ ਭਾਰੀ ਭੀੜ ਲੱਗੀ ਹੋਈ ਸੀ ਬਾਬਾ ਜੀ, ਕਿਉਂਕਿ ਸ਼ਿਵਰਾਤਰੀ ਤੇ ਲੋਕ ਬੜੇ, ਉੱਦਾਂ ਕਦੇ ਜਾਣ ਨਾ ਜਾਣ ਪਰ ਪਰਵ ਕੋਈ ਹੋਵੇ ਤੇ ਲੋਕਾਂ ਨੇ ਜ਼ਰੂਰ ਜਾਣਾ, ਤੇ ਇਸ਼ਕ ਵਾਲੇ ਤਾਂ ਹਰ ਵੇਲੇ ਜਾਂਦੇ ਆ। ਸੋ ਲੋਕ ਭਵਿਆ ਵਸਤਰਾਂ ਵਿੱਚ, ਹੱਥਾਂ ਵਿੱਚ ਫੁੱਲ ਮਾਲਾਵਾਂ, ਚਾਂਦੀ ਦੀਆਂ ਥਾਲੀਆਂ, ਕੀਮਤੀ ਤੋਹਫੇ ਲਈ ਖੜ੍ਹੇ ਸਨ। ਉਹਨਾਂ ਦੀ ਚਮਕ ਦਮਕ ਵਿੱਚ ਧਨੰਜੇ ਜਿਹੜੇ ਸਨ, ਉਹਨਾਂ ਦਾ ਮਿੱਟੀ ਦਾ ਘੜਾ ਇੱਕ ਤੇ ਚੁਟਕੀ ਭਰ ਅਨਾਜ ਬਹੁਤ ਛੋਟਾ ਲੱਗ ਰਿਹਾ ਸੀ। ਲੋਕ ਉਹਨਾਂ ਦਾ ਮਜ਼ਾਕ ਉਡਾਉਣ ਲੱਗ ਪਏ, ਯਾਰ ਇਹ ਦੇਖੋ ਕਿਸਾਨ ਆਇਆ ਹੈ ਮਿੱਟੀ ਦੇ ਘੜੇ ਵਿੱਚ, ਕਿਉਂਕਿ ਪਿੰਡ ਦੇ ਲੋਕ ਸੀ, ਇੱਦਾਂ ਦੇ ਹੀ ਸੀ ਉਹ, ਤੇ ਘੜੇ ਵਿੱਚ ਦੁੱਧ ਤੇ ਮੁੱਠੀ ਭਰ ਅਨਾਜ ਲੈ ਕੇ ਆਇਆ ਹੈ, ਕਿ ਭੋਲੇਨਾਥ ਐਸੇ ਗਰੀਬ ਚੜ੍ਹਾਵੇ ਤੋਂ ਪ੍ਰਸੰਨ ਹੋਣਗੇ। ਧਨੰਜੇ ਮੁਸਕਰਾਏ ਤੇ ਬੋਲੇ, ਮੇਰੇ ਕੋਲ ਜਿੰਨਾ ਸੀ ਭਾਈ ਓਨਾ ਹੀ ਲਿਆਇਆ ਹਾਂ, ਮੈਂ ਦਿਲ ਤੋਂ ਲਿਆਇਆ ਹਾਂ, ਇਹ ਮੇਰੀ ਪੂਜਾ ਹੈ। ਉਹ ਸਿੱਧਾ ਸ਼ਿਵਲਿੰਗ ਦੇ ਕੋਲ ਪਹੁੰਚੇ ਤੇ ਘੁੱਟਣਿਆਂ ਦੇ ਬਲ ਬੈਠ ਕੇ ਉਹਨਾਂ ਨੇ ਅੱਖਾਂ ਬੰਦ ਕਰ ਲਈਆਂ ਤੇ ਮਿੱਟੀ ਦਾ ਘੜਾ ਦੋਵੇਂ ਹੱਥਾਂ ਨਾਲ ਚੁੱਕ ਕੇ ਹੌਲੀ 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 ਸ਼ਿਵਲਿੰਗ ਉੱਤੇ ਜਿਹੜਾ ਹੈ ਉਡੇਲਣਾ ਚੜ੍ਹਾਉਣ ਲੱਗੇ ਉਹ। ਤਾਂ ਉਸ ਪਲ ਮੰਦਰ ਦਾ ਵਾਤਾਵਰਣ ਹੀ ਬਦਲ ਗਿਆ ਬਾਬਾ ਜੀ। ਅਚਾਨਕ ਹਵਾ ਵਿੱਚ ਇੱਕ ਅਦਭੁਤ ਖੁਸ਼ਬੂ ਫੈਲ ਗਈ। ਘੰਟਿਆਂ ਦੀ ਧੁਨੀ ਜਿਹੜੀ ਹੈ, ਘੰਟੀਆਂ ਦੀ ਜਿਹੜੀ ਧੁਨੀ ਸੀ, ਜਿਹੜੀ ਆਵਾਜ਼ ਸੀ ਨਾ ਘੰਟੀਆਂ ਦੀ, ਉਹ ਆਪਣੇ ਆਪ ਗੂੰਜਣ ਲੱਗੀ ਤੇ ਲੋਕਾਂ ਨੂੰ ਲੱਗਿਆ ਜਿਵੇਂ ਸਵੈਮ ਆਪ Mahadev ਸ਼ਿਵਲਿੰਗ ਤੋਂ ਪ੍ਰਸੰਨ ਹੋ ਕੇ ਮੁਸਕਰਾ ਰਹੇ ਹੋਣ। ਪੰਡਤਾਂ ਤੇ ਜਿਹੜੀ ਉਹ ਧੂਣੀ ਸੀ, ਲੋਕਾਂ ਨੂੰ ਹੈਰਾਨ ਨਾਲ ਦੇਖਣ ਲੱਗੇ ਲੋਕੀ ਕਿ ਉਹਨਾਂ ਦੇ ਸੋਨੇ ਚਾਂਦੀ ਦੇ ਚੜ੍ਹਾਵੇ ਫਿੱਕੇ ਪੈ ਗਏ ਆ ਭਾਈ। ਪਰ ਉਸ ਮਿੱਟੀ ਦੇ ਘੜੇ ਦਾ ਦੁੱਧ ਦਿਵਿਆ ਪ੍ਰਕਾਸ਼ ਵਿੱਚ ਬਦਲ ਗਿਆ। ਧਨੰਜੇ ਦੇ ਅੱਥਰੂਆਂ ਦੇ ਨਾਲ ਜਦੋਂ ਉਹ ਦੁੱਧ ਸ਼ਿਵਲਿੰਗ ਉੱਤੇ ਚੜ੍ਹਿਆ, ਜਦੋਂ ਪਾਇਆ ਗਿਆ ਬਾਬਾ ਜੀ, ਤਾਂ ਇਹੋ ਜਿਹਾ ਲੱਗਿਆ ਮੰਨੋ ਸਵੈਮ ਗੰਗਾ ਜਲ ਵਹਿ ਰਿਹਾ ਹੋਵੇ। ਪਾਰਵਤੀ ਜੀ ਨੇ ਇਹ ਦ੍ਰਿਸ਼ ਦੇਖ ਕੇ Mahadev ਨੂੰ ਆਖਿਆ ਕਿ ਸੁਆਮੀ, ਇਹ ਤਾਂ ਬੜਾ ਅਦਭੁਤ ਨਜ਼ਾਰਾ ਹੈ, ਇਹ ਤਾਂ ਬੜੀ ਲੀਲਾ ਪਿਆਰੀ ਹੈ। ਇੰਨੇ ਵੱਡੇ ਵੱਡੇ ਧਨੀ ਲੋਕ ਇੱਥੇ ਸੋਨਾ ਚਾਂਦੀ ਚੜ੍ਹਾ ਰਹੇ ਨੇ, ਫਿਰ ਵੀ ਤੁਹਾਡੀ ਪ੍ਰਸੰਨਤਾ, ਤੁਹਾਡੀ ਖੁਸ਼ੀ ਇਸ ਸਧਾਰਨ ਕਿਸਾਨ ਦੇ ਮਿੱਟੀ ਦੇ ਘੜੇ ਤੋਂ ਕਿਵੇਂ ਹੋਈ? ਤਾਂ Mahadev ਨੇ ਹੌਲੀ ਜਿਹੀ ਮੁਸਕਰਾ ਕੇ ਉੱਤਰ ਦਿੱਤਾ, ਕਹਿੰਦੇ ਦੇਵੀ, ਇਹੀ ਹੈ ਭਗਤੀ ਦਾ ਰਹੱਸ। ਉਹ ਇਹ ਸੋਨਾ ਚਾਂਦੀ ਤਾਂ ਬਾਹਰੀ ਵਸਤੂਆਂ ਨੇ, ਪਰ ਇਹ ਕਿਸਾਨ ਆਪਣੇ ਹਿਰਦੇ ਦਾ ਭਾਵ ਮੇਰੇ ਚਰਨਾਂ ਵਿੱਚ ਅਰਪਿਤ ਕਰ ਰਿਹਾ ਹੈ। ਸੱਚੀ ਭਗਤੀ ਉਹੀ ਹੈ ਉਹ ਜਿਸ ਵਿੱਚ ਮੈਂ ਤੇ ਮੇਰਾ ਨਹੀਂ ਹੁੰਦਾ ਭਾਈ, ਕੇਵਲ ਪ੍ਰੇਮ ਹੁੰਦਾ ਹੈ, ਕੇਵਲ ਸਮਰਪਣ ਹੁੰਦਾ ਹੈ। ਇਹੀ ਭਗਤੀ ਮੈਨੂੰ ਸਭ ਤੋਂ ਜ਼ਿਆਦਾ ਪਿਆਰੀ ਹੈ। ਮੈਨੂੰ ਉਹਦਾ ਇਸ਼ਕ ਪਿਆਰਾ ਹੈ, ਉਹ ਕੀ ਚੜ੍ਹਾ ਰਿਹਾ ਹੈ, ਕੀ ਕਰ ਰਿਹਾ ਹੈ, ਮੈਨੂੰ ਉਹ ਨਹੀਂ ਪਿਆਰਾ। ਮੈਨੂੰ ਉਹਦਾ ਇਸ਼ਕ ਨਾਲ ਚੜ੍ਹਾਇਆ ਹੋਇਆ ਜੋ ਵੀ ਮੇਰੇ ਉੱਤੇ ਅਰਪਣ ਕਰ ਰਿਹਾ ਹੈ, ਆਪਣਾ ਆਪ ਨੂੰ ਸਮਰਪਣ ਕਰ ਰਿਹਾ, ਮੈਨੂੰ ਤਾਂ ਉਹ ਪਿਆਰਾ ਹੈ, ਮੈਨੂੰ ਤਾਂ ਉਹ ਚੰਗਾ ਲੱਗਦਾ ਹੈ। ਵਾਕਈ ਬਾਬਾ ਜੀ, ਹੁਣ ਜ਼ਰਾ ਗੌਰ ਕਰਨਾ, ਉਹ ਖਰੀਦੇ ਤੇ ਜਾ ਨਹੀਂ ਸਕਦੇ ਵੀ ਆਹ ਚੀਜ਼ ਚੜ੍ਹਾ ਦਈਏ ਤੇ ਖਰੀਦੇ ਜਾਣ, ਉਹ ਚੀਜ਼ ਚੜ੍ਹਾ ਦਈਏ ਤੇ ਖਰੀਦੇ ਜਾਣ। ਉਹ ਤਾਂ ਭਾਵ ਹੈ, ਦਿਲ ਹੈ। ਇਹੀ ਤਾਂ ਗੁਰੂ ਰਹਿਬਰਾਂ ਨੇ ਇਹੀ ਤਾਂ ਫਰਮਾਇਆ ਕਿ ਤੂੰ ਮੰਦਰ ਜਾ ਰਿਹਾ ਹੈ, ਪਰ ਉੱਥੇ ਵੀ ਤੇਰੀ ਆਪਣੀ ਕੋਈ ਲਾਲਸਾ ਹੈ, ਉੱਥੇ ਵੀ ਤੇਰਾ ਕੋਈ ਸਮਰਪਣ ਨਹੀਂ, ਕੋਈ ਪਿਆਰ ਨਹੀਂ। ਗੁਰੂ ਰਹਿਬਰਾਂ ਦੇ ਦਰ 'ਤੇ ਜਾ ਰਿਹਾ ਪਰ ਪ੍ਰੇਮ ਕੋਈ ਨਹੀਂ। ਔਰ ਜਦ ਤੱਕ ਅੰਦਰ ਪ੍ਰੇਮ ਨਹੀਂ ਹੈ, ਭਾਵ ਨਹੀਂ ਹੈ ਐਸਾ, ਉਦੋਂ ਤੱਕ ਤਾਂ ਫਿਰ ਕਰਮ ਹੀ ਰਹਿ ਜਾਂਦੇ ਆ, ਕਰਮ ਕਾਂਡ ਹੀ ਹੁੰਦੇ। ਜਦੋਂ ਉਹ ਪ੍ਰੇਮ ਬਦਲ ਜਾਵੇ ਤਾਂ ਉਹ ਕਰਮ ਕਾਂਡ ਤੋਂ ਉੱਪਰ ਦੀ ਚੀਜ਼ ਹੋ ਜਾਂਦੀ ਹੈ ਬਾਬਾ ਜੀ। ਉਹ ਜਿਹੜੀ ਭਗਤੀ ਹੈ ਉਹ ਰੱਬ ਨੂੰ, ਗੁਰੂ ਪੀਰਾਂ ਮੁਰਸ਼ਿਦਾਂ ਨੂੰ ਪਿਆਰੀ ਹੁੰਦੀ ਹੈ ਬਾਬਾ ਜੀ, ਇਸ਼ਟ ਨੂੰ ਪਿਆਰੀ ਹੁੰਦੀ ਹੈ। ਸੋਹਣਾ ਉਸ ਨਾਲ ਮੰਨਦਾ ਜੋ ਦਿਲੋਂ ਹੋਵੇ ਬਾਬਾ ਜੀ। ਇਹ ਸੁਣ ਕੇ, ਇਹ ਕਥਾ ਸੁਣ ਕੇ ਧਨੰਜੇ ਕਿਸਾਨ ਦੀ ਮਾਤਾ ਪਾਰਵਤੀ ਜੀ ਭਾਵ ਵਿਭੋਰ ਹੋ ਗਏ। ਉਹਨਾਂ ਦੀਆਂ ਅੱਖਾਂ ਵਿੱਚ ਕਰੁਣਾ ਛਲਕ ਉੱਠੀ ਤੇ ਬੋਲੇ, ਸੁਆਮੀ ਮੈਨੂੰ ਸਮਝ ਲੱਗੀ ਹੈ ਇੱਥੋਂ ਕਿ ਸੱਚੀ ਭਗਤੀ ਸਿਰਫ ਮੰਦਰਾਂ ਦੀ ਭਵਿਅਤਾ ਜਾਂ ਚੜ੍ਹਾਵੇ ਵਿੱਚ ਨਹੀਂ ਹੁੰਦੀ, ਬਲਕਿ ਸੱਚੇ ਦਿਲ ਨਾਲ ਜੇ ਕੋਈ ਪ੍ਰੇਮ ਨਾਲ ਜਦੋਂ ਭਗਤੀ ਕਰਦਾ ਹੈ, ਭਾਵ ਨਾਲ ਜਦੋਂ ਕੁਛ ਅਰਪਣ ਕਰਦਾ ਹੈ, ਤੇ ਉਹਦਾ ਛੋਟੇ ਤੋਂ ਛੋਟੀ ਜਿਹੜੀ ਚੀਜ਼ ਚੜ੍ਹਾਈ ਹੁੰਦੀ ਉਹ ਵੀ ਬਾਬਾ ਜੀ ਬੜੀ ਮਹਿੰਗੀ ਮੁੱਲ ਦੀ ਹੋ ਜਾਂਦੀ ਹੈ। ਔਰ ਭਗਵਾਨ ਨੂੰ ਉਹੀ ਪਿਆਰਾ ਹੈ ਜੋ ਨਿਸਵਾਰਥ ਤੇ ਦਿਲੋਂ ਕੀਤਾ ਜਾਵੇ ਬਾਬਾ ਜੀ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਔਰ ਮਸਤ ਮਦਾਰੀ ਡਮਰੂ ਵਾਲੀ ਸਰਕਾਰ ਤੇ ਐਸੇ ਇਸ਼ਟ ਦੇਵਤਾ ਨੇ, ਐਸੇ ਦੇਵ ਨੇ, ਉਹਨਾਂ ਨੂੰ ਤਾਂ ਬਾਬਾ ਜੀ ਬੰਦਾ ਪਿਆਰ ਨਾਲ ਜਲ ਚੜ੍ਹਾ ਦੇਵੇ ਉਹਦੇ 'ਚ ਹੀ ਰਾਜੀ ਹੋ ਜਾਂਦੇ ਆ। ਦੇਖ ਲਓ Mahadev Mahakal ਨੂੰ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ, ਕੋਈ ਖਾਸ ਭੋਗ ਨਹੀਂ, ਬਸ ਠੀਕ ਹੈ ਜੇ ਆ ਕੇ ਜਲ ਚੜ੍ਹਾ ਤਾ ਉਹਦੇ 'ਚ ਹੀ ਮੰਨ ਜਾਂਦੇ ਆ।
ਪਰ ਉਹ ਵੀ ਭਾਵ ਨਾਲ ਹੋਵੇ, ਪ੍ਰੇਮ ਹੋਵੇ, ਮੰਨਦਾ ਹੋਵੇ ਪੱਕੀ ਤਰ੍ਹਾਂ। ਤੇ ਨਹੀਂ ਫਿਰ ਜੇ ਨਹੀਂ ਮੰਨਦਾ ਤੇ ਫਿਰ ਭਾਵੇਂ ਜੋ ਮਰਜ਼ੀ ਚੜਾਈ ਜਾ, ਫਿਰ ਤਾਂ ਆਣੀ ਜਾਣੀ ਲੱਗੀ ਰਹਿੰਦੀ। ਤਾਂ ਹੀ ਤਾਂ ਮਸਤਾਂ ਚੋਂ ਮਸਤ ਆਖਿਆ ਗਿਆ, ਅਲਮਸਤਾਂ ਚੋਂ ਅਲਮਸਤ ਆਖਿਆ ਗਿਆ ਨਾ ਸ਼ਿਵ ਜੀ ਮਹਾਰਾਜ, ਇਹ ਸਭ ਤੋਂ ਬੜੇ ਮਸਤ ਹੀ ਆਉਂਦੇ। ਇਹ ਪੜ੍ਹਦੇ ਹੀ ਅੰਦਰ ਦੀਆਂ ਕਿਤਾਬਾਂ, ਬਾਹਰ ਦੀ ਕੋਈ ਚੀਜ਼ ਨਹੀਂ ਦੇਖਦੇ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ Mahakal, ਜੈ ਸਾਈਂ ਜੀ ਦੀ। ਕਰਪੂਰ ਗੌਰਮ ਕਰੁਣਾਵਤਾਰਮ ਸੰਸਾਰ ਸਾਰਮ ਭੁਜਗੇਂਦਰਹਾਰਮ ਸਦਾ ਵਸੰਤਮ ਹਿਰਦਿਆਰਵਿੰਦੇ ਭਵਮ ਭਵਾਨੀ ਸਹਿਤਮ ਨਮਾਮੀ।